ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ bihar ਦੇ ਵਿੱਚ ਵੱਡਾ ਸੱਤਾ ਪਰਿਵਰਤਨ ਹੋਇਆ ਹੈ। ਭਾਵੇਂ ਕਿ ਇਸ ਸੱਤਾ ਪਰਿਵਰਤਨ ਨੂੰ ਕੋਈ ਬਹੁਤਾ ਵੱਡਾ ਨਹੀਂ ਕਿਹਾ ਜਾ ਸਕਦਾ, ਕਿਉਂਕਿ nitish kumar ਲਗਾਤਾਰ ਦਲ ਬਦਲਣ ਦੇ ਆਦੀ ਨੇ। ਉਹਨਾਂ ਨੇ ਕਈ ਵਾਰ ਦਲ ਬਦਲਿਆ ਤੇ ਉਹ bihar ਦੇ ਮੁੱਖ ਮੰਤਰੀ ਅਹੁਦੇ ਦੇ ਉੱਤੇ ਕਾਬਜ ਰਹੇ। ਦਲ ਬਦਲ ਕੇ nitish kumar ਕਾਬਜ ਰਹੇ, ਪਰ ਵੱਡਾ ਇਸ ਲਈ ਵੀ ਕਿਹਾ ਜਾ ਸਕਦਾ ਹੈ ਕਿਉਂਕਿ ਇੰਡੀਆ ਗੱਠਜੋੜ ਦੇ ਮੁੱਖ ਸੂਤਰਧਾਰ nitish kumar ਸੀ, ਜਿਹੜੇ ਕਿ ਹੁਣ ਇੰਡੀਆ ਗੱਠਜੋੜ ਨੂੰ ਛੱਡ ਕੇ ਵਾਪਸ ਭਾਜਪਾ ਦੇ ਵਿੱਚ ਪਰਤ ਗਏ। ਭਾਜਪਾ ਦਾ ਦੁਬਾਰਾ ਪੱਲਾ ਫੜ ਲਿਆ ਉਹਨਾਂ ਨੇ। ਭਾਜਪਾ ਨੂੰ ਹਰਾਉਣ ਲਈ ਇੰਡੀਆ ਗੱਠਜੋੜ ਬਣਾਇਆ ਗਿਆ ਸੀ, ਜਿਹਦੇ ਮੁੱਖ ਸੂਤਰਧਾਰ ਸੀ nitish kumar. ਬਾਅਦ ਵਿੱਚ ਮਮਤਾ ਬੈਨਰਜੀ, ਅਰਵਿੰਦ ਕੇਜਰੀਵਾਲ, ਬਹੁਤ ਸਾਰੇ ਹੋਰ ਵੱਡੇ ਚਿਹਰੇ ਆਏ। ਸੋਲਾਂ ਤੋਂ ਅਠਾਈ ਪਾਰਟੀਆਂ ਆਈਆਂ, ਪਰ nitish kumar ਜਿਹੜੇ ਕਿ ਮੁੱਖ ਸੂਤਰਧਾਰ ਸੀ, ਉਹ ਮੌਕੇ ਤੋਂ ਭੱਜ ਗਏ। ਹੁਣ nitish kumar ਦੇ ਇਸ ਦਲ ਬਦਲਣ ਦੇ ਕਾਰਨ bihar ਦੀ ਜਨਤਾ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੀ ਆ। ਤਾਂ ਉਹ ਜਾਣਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ nitish kumar ਦੀ ਪਾਰਟੀ ਕੀ bihar ਦੇ ਵਿੱਚ ਟਿਕੀ ਰਹੇਗੀ, ਕੀ nitish kumar ਨੂੰ ਇਸ ਦਲ ਬਦਲਣ ਦਾ ਫਾਇਦਾ ਹੋਵੇਗਾ ਜਾਂ nitish kumar Bhajpa ਤੇ ਨਿਰਭਰ ਹੋ ਕੇ ਰਹਿ ਜਾਣਗੇ, ਜਿਸ ਤਰੀਕੇ ਦਾ ਕਿ ਭਾਜਪਾ ਚਾਹੁੰਦੀ ਹੈ ਕਿ ਉਹਨਾਂ ਤੇ ਹਰ ਕੋਈ ਡਿਪੈਂਡ ਰਹੇ। nitish kumar ਦੇ ਦਲ ਬਦਲਣ ਦੇ ਕਿੱਸੇ ਵੀ ਅਸੀਂ ਜਾਣਦੇ ਹਾਂ। ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਲਈ ਜਦੋਂ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਦਾ ਚਿਹਰਾ ਐਲਾਨਿਆ ਗਿਆ ਤਾਂ ਨਾਰਾਜ਼ ਹੋਏ nitish kumar ਨੇ ਦੋ ਹਜ਼ਾਰ ਤੇਰਾਂ 'ਚ ਐਨ ਡੀ ਏ ਦੇ ਨਾਲ ਸਤਾਰਾਂ ਸਾਲ ਪੁਰਾਣਾ ਗੱਠਜੋੜ ਤੋੜ ਲਿਆ ਤੇ ਆਰ ਜੇ ਡੀ ਨਾਲ ਹੱਥ ਮਿਲਾ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਕਾਬਜ ਰਹੇ। ਪਰ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ 'ਚ ਨਿਤਿਸ਼ ਦੀ ਪਾਰਟੀ ਦੇ ਸੰਸਦ ਮੈਂਬਰ ਵੀਹ ਤੋਂ ਘੱਟ ਕੇ ਦੋ ਰਹਿ ਗਏ ਤੇ ਦੋ ਹਜ਼ਾਰ ਪੰਦਰਾਂ 'ਚ bihar ਵਿਧਾਨ ਸਭਾ ਚੋਣਾਂ 'ਚ ਵਿਧਾਇਕਾਂ ਦੀ ਗਿਣਤੀ ਵੀ ਇੱਕ ਸੌ ਪੰਦਰਾਂ ਤੋਂ ਘੱਟ ਕੇ ਇਕਹੱਤਰ ਰਹਿ ਗਈ। ਦੋ ਹਜ਼ਾਰ ਸਤਾਰਾਂ 'ਚ ਜਦੋਂ tejasvi yadav ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਤਾਂ ਨਿਤਿਸ਼ ਨੇ ਫਿਰ ਦਲ ਬਦਲਿਆ ਤੇ ਭਾਜਪਾ ਨਾਲ ਰਾਤੋਂ ਰਾਤ ਹੱਥ ਮਿਲਾ ਲਿਆ। ਇਸ ਰਾਤੋਂ ਰਾਤ ਹੋਏ ਗੱਠਜੋੜ ਦਾ ਨਿਤਿਸ਼ ਨੂੰ ਲੋਕ ਸਭਾ ਚੋਣਾਂ 'ਚ ਤਾਂ ਫਾਇਦਾ ਮਿਲਿਆ, ਸੰਸਦ ਮੈਂਬਰ ਦੋ ਤੋਂ ਵੱਧ ਕੇ ਸੋਲਾਂ ਹੋ ਗਏ, ਪਰ ਦੋ ਹਜ਼ਾਰ ਵੀਹ 'ਚ ਵਿਧਾਇਕ ਇਕਹੱਤਰ ਤੋਂ ਤਰਤਾਲੀ ਹੀ ਰਹਿ ਗਏ। ਦਲ ਬਦਲਣ ਦੇ ਆਦੀ ਹੋ ਚੁੱਕੇ ਨਿਤਿਸ਼ ਨੇ ਦੋ ਹਜ਼ਾਰ ਬਾਈ 'ਚ ਭਾਜਪਾ ਤੇ ਇਲਜ਼ਾਮ ਲਗਾਉਂਦਿਆਂ ਮੁੜ ਆਰ ਜੇ ਡੀ ਨਾਲ ਗੱਠਜੋੜ ਕਰ ਲਿਆ ਤੇ tejasvi yadav ਉਪ ਮੁੱਖ ਮੰਤਰੀ ਬਣੇ। ਜਦੋਂ ਜਦੋਂ ਵੀ ਨਿਤਿਸ਼ ਨੇ ਭਾਜਪਾ ਦਾ ਸਾਥ ਛੱਡਿਆ ਤਾਂ ਜੇ ਡੀ ਯੂ ਨੂੰ ਇਸ ਦਾ ਨੁਕਸਾਨ ਹੋਇਆ। ਇਹੀ ਕਾਰਨ ਸੀ ਕਿ ਦੋ ਹਜ਼ਾਰ ਤੇਈ 'ਚ ਵਿਧਾਨ ਸਭਾ ਦੀ ਜਿਮਨੀ ਚੋਣ 'ਚ ਨਿਤਿਸ਼ ਦੇ ਹੱਥ ਖਾਲੀ ਰਹੇ। ਵਿਧਾਨ ਸਭਾ ਚੋਣਾਂ 'ਚ ਨਿਤਿਸ਼ ਦੀ ਪਾਰਟੀ ਦਾ ਗ੍ਰਾਫ ਲਗਾਤਾਰ ਡਿੱਗ ਰਿਹਾ ਹੈ ਤੇ ਉਹ bjp ਤੇ ਨਿਰਭਰ ਹੋ ਕੇ ਰਹਿ ਗਏ ਨੇ ਤੇ ਸੁਭਾਵਿਕ ਹੀ ਹੈ ਕਿ bjp ਵੀ ਇਹੀ ਚਾਹੁੰਦੀ ਏ। ਦਰਅਸਲ bihar 'ਚ ਨਿਤਿਸ਼ ਦਾ ਸੋਲਾਂ ਫੀਸਦ ਵੋਟ ਸ਼ੇਅਰ ਹੈ ਤੇ bihar ਦੇ ਕੋਇਰੀ, ਕੁਰਮੀ ਤੇ ਮਹਾਦਲਿਤ ਭਾਈਚਾਰਾ ਹਮੇਸ਼ਾ ਨਿਤਿਸ਼ ਦੇ ਨਾਲ ਰਿਹਾ ਹੈ, ਜਿਸ ਕਾਰਨ ਨਿਤਿਸ਼ ਨੂੰ ਨਾਲ ਰੱਖਣਾ ਭਾਜਪਾ ਤੇ ਆਰ ਜੇ ਡੀ ਦੀ ਮਜਬੂਰੀ ਹੈ। ਹੁਣ ਦੋ ਹਜ਼ਾਰ ਪੱਚੀ ਦੀਆਂ ਵਿਧਾਨ ਸਭਾ ਚੋਣਾਂ 'ਚ ਵੀ bjp ਨੂੰ ਨਿਤਿਸ਼ ਨੂੰ ਅੱਗੇ ਕਰਕੇ ਹੀ ਚੋਣਾਂ ਲੜਨੀਆਂ ਪੈਣਗੀਆਂ ਤੇ ਜੇਕਰ ਭਾਜਪਾ ਅਜਿਹਾ ਨਹੀਂ ਕਰਦੀ ਤਾਂ ਨਿਤਿਸ਼ ਫਿਰ ਦਲ ਬਦਲ ਲੈਣਗੇ। bihar ਦੀ ਸਿਆਸਤ ਨੂੰ ਜੇਕਰ ਪੰਜਾਬ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਵੀ ਗੱਠਜੋੜ ਟੁੱਟਿਆ ਪੰਜਾਬ ਦੇ ਵਿੱਚੋਂ। ਜਿਸ ਤਰੀਕੇ ਨਾਲ ਸਭ ਤੋਂ ਪਹਿਲੀ ਵਾਰੀ ਦੋ ਹਜ਼ਾਰ ਤੇਰਾਂ ਦੇ ਵਿੱਚ nitish kumar ਨੇ ਗੱਠਜੋੜ ਤੋੜ ਲਿਆ, ਪਰ ਨੁਕਸਾਨ ਉਹਨਾਂ ਨੂੰ ਹੋਇਆ। ਉਸੇ ਤਰੀਕੇ ਦਾ ਨੁਕਸਾਨ ਪੰਜਾਬ ਦੇ ਵਿੱਚ ਵੀ ਅਕਾਲੀ ਦਲ ਨੂੰ ਹੋਇਆ ਵਿਧਾਨ ਸਭਾ ਚੋਣਾਂ ਦੇ ਵਿੱਚ। ਹੁਣ ਉਸ ਤੋਂ ਬਾਅਦ ਆ ਰਹੀਆਂ ਨੇ ਲੋਕ ਸਭਾ ਚੋਣਾਂ, ਤੇ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਤਾਂ ਸਮਾਂ ਦੱਸੇਗਾ। ਪਰ nitish kumar ਲਗਾਤਾਰ ਦਲ ਬਦਲਦੇ ਰਹੇ ਨੇ। ਉਹਨਾਂ ਨੇ ਕਈ ਵਾਰ ਦਲ ਬਦਲਿਆ, ਕਦੇ ਭਾਜਪਾ ਦੇ ਵਿੱਚ, ਕਦੇ ਆਰਜੇਡੀ ਦੇ ਵਿੱਚ। ਤਾਂ ਜਿਸ ਤਰੀਕੇ ਨਾਲ ਹੁਣ ਭਾਜਪਾ ਨੇ ਪੁਰਾਣੇ ਸਾਥੀ ਐਨਡੀਏ ਦੇ ਵਿੱਚ ਆਪਣੇ ਪੁਰਾਣੇ ਸਾਥੀ ਮਿਲਾ ਰਹੇ ਨੇ, ਕਿ ਪੰਜਾਬ ਦੇ ਵਿੱਚ ਵੀ ਪੁਰਾਣੇ ਸਾਥੀਆਂ ਨੂੰ ਨਾਲ ਮਿਲਾਇਆ ਜਾਵੇਗਾ? ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤਾਂ ਇਸ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਦੀ ਸਾਖ ਵੀ ਦਾਅ ਤੇ ਲੱਗੀ ਹੋਈ ਹੈ। ਚਾਲੀ ਸੀਟਾਂ bihar ਦੀਆਂ ਨੇ ਤੇ ਤੇਰਾਂ ਸੀਟਾਂ Punjab ਦੀਆਂ। ਤਾਂ ਭਾਜਪਾ ਕਦੇ ਵੀ ਨਹੀਂ ਚਾਹੇਗੀ, ਕਿਉਂਕਿ ਸਾਊਥ ਦੇ ਵਿੱਚ ਭਾਜਪਾ ਨੂੰ ਕੋਈ ਬਹੁਤਾ ਹੁੰਗਾਰਾ ਨਹੀਂ ਮਿਲ ਰਿਹਾ, ਤਾਂ ਇਸ ਕਰਕੇ ਭਾਜਪਾ ਕਦੇ ਨਹੀਂ ਚਾਹੇਗੀ ਕਿ ਉਹਨਾਂ ਦੀਆਂ ਸੀਟਾਂ ਜਿਹੜੀਆਂ ਉੱਤਰ ਤੋਂ ਜਾਂ ਦੱਖਣ ਤੋਂ ਜਾਂ ਪੱਛਮ ਤੋਂ ਕਿਤਿਓਂ ਵੀ ਘੱਟ ਆਉਣ। ਇਸ ਕਰਕੇ ਭਾਜਪਾ ਹਰ ਪਾਸਿਓਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੀ ਹੈ। ਤਾਂ ਜਿਵੇਂ ਹੁਣ nitish kumar ਵਾਪਸ ਗਏ ਨੇ ਐਨਡੀਏ ਦੇ ਵਿੱਚ, ਆਪਣੀ ਪਾਰਟੀ ਦੇ ਵਿੱਚ ਵਾਪਸ ਗਏ ਨੇ ਜਿੱਥੋਂ ਆਏ ਸੀ ਨਾਰਾਜ਼ ਹੋ ਕੇ, ਤਾਂ ਜਿਸ ਤਰੀਕੇ ਨਾਲ ਭਾਜਪਾ ਆਪਣੇ ਪੁਰਾਣੇ ਸਾਥੀਆਂ ਨਾਲ ਮਿਲਾ ਰਹੀ ਹੈ, ਕੀ ਪੰਜਾਬ ਦੇ ਵਿੱਚ ਵੀ ਅਜਿਹਾ ਹੋਵੇਗਾ? ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਪਤਾ ਲੱਗ ਜਾਵੇਗਾ। ਹਾਲਾਂਕਿ ਪਹਿਲਾਂ Punjab ਦੇ ਵਿੱਚ ਭਾਜਪਾ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਵੱਡਾ ਭਰਾ ਸਮਝਦੀ ਸੀ, ਪਰ ਹੁਣ ਜਿਸ ਤਰੀਕੇ ਨਾਲ ਹਾਲਾਤ ਚੱਲ ਰਹੇ ਨੇ ਤਾਂ ਭਾਜਪਾ ਨੇ Punjab ਦੇ ਵਿੱਚ ਅਕਾਲੀਆਂ ਨੂੰ ਅੱਖਾਂ ਦਿਖਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਤਾਂ ਕੀ ਹੁਣ ਭਾਜਪਾ ਦਾ ਗੱਠਜੋੜ Punjab ਦੇ ਵਿੱਚ ਵੀ ਅਕਾਲੀ ਦਲ ਦੇ ਨਾਲ ਹੋਵੇਗਾ, ਜਿਸ ਤਰੀਕੇ ਨਾਲ ਨਿਤਿਸ਼ ਵਾਪਸ ਗਏ ਨੇ? ਤਾਂ ਆਉਣ ਵਾਲੇ ਹਾਲਾਤ ਕੀ ਕਹਿੰਦੇ ਨੇ? ਪਰ nitish kumar ਨੇ ਇੱਕ ਵਾਰ ਦਲ ਬਦਲ ਲਿਆ ਏ ਦੁਬਾਰਾ ਤੋਂ, ਕਿਉਂਕਿ ਪਹਿਲਾਂ ਵੀ ਬਦਲ ਚੁੱਕੇ ਨੇ, ਹੁਣ ਚਾਰ ਵਾਰ ਦਲ ਬਦਲ ਕੇ ਇੱਕ ਵਾਰ ਦੁਬਾਰਾ ਤੋਂ ਫਿਰ ਤੋਂ nitish kumar ਨੇ ਦਲ ਬਦਲਿਆ ਏ। ਪਰ ਸ਼੍ਰੋਮਣੀ ਅਕਾਲੀ ਦਲ ਕੀ ਭਾਜਪਾ ਦੇ ਨਾਲ ਦੁਬਾਰਾ ਗੱਠਜੋੜ ਕਰੇਗਾ? ਇਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਸਪਸ਼ਟ ਜ਼ਰੂਰ ਹੋ ਜਾਵੇਗਾ।